ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਪੂਰੇ ਭਾਰਤ ਦਾ ਤੇ ਪੰਜਾਬ ਦਾ ਪ੍ਰਧਾਨ ਹੈ। ਅੱਜ ਦੀ ਪਾਤੜਾਂ ਬਲਾਕ ਦੀ ਮੀਟਿੰਗ ਜੋ ਰੱਖੀ ਹੈ, ਉਹਦੇ ਦੋ ਕਾਰਨ ਨੇ। ਇੱਕ ਤਾਂ ਸਾਡੇ ਪਾਤੜਾਂ ਬਲਾਕ ਦੇ ਵਿੱਚ ਥੋੜ੍ਹਾ ਸੰਕਟ ਆਇਆ, ਤੁਹਾਨੂੰ ਜਾਣਕਾਰੀ ਹੈ ਕਿ ਸਾਡੇ ਦੋ ਤਿੰਨ ਆਗੂ ਸਾਨੂੰ ਛੱਡ ਗਏ ਨੇ, ਜਿਹਦੇ ਵਿੱਚ ਬੀਬੀ ਚਰਨਜੀਤ ਕੌਰ ਆਪਣੇ ਬਾਦਸ਼ਾਹਪੁਰ ਬਲਾਕ ਦੇ ਪ੍ਰਧਾਨ ਨੇ, ਬੁੱਟਰ ਸਾਹਿਬ ਸਾਡੇ ਸੀਨੀਅਰ ਮੀਤ ਪ੍ਰਧਾਨ ਸੀ ਪੰਜਾਬ ਦੇ, ਧੂੜ ਸਾਹਿਬ ਤੇ ਸਾਹਿਬ ਸਿੰਘ ਜੀ। ਉਹਨਾਂ ਦੇ ਛੱਡਣ ਦਾ ਜੋ ਕਾਰਨ ਹੈ ਉਹ ਮੈਂ ਬਹੁਤੀ ਡਿਟੇਲ 'ਚ ਤਾਂ ਨਹੀਂ ਜਾਂਦਾ ਕਿਉਂਕਿ ਵਾਈਟ ਲੰਬੀ ਹੋ ਜੂਗੀ। ਉਹ ਸਾਡੇ ਅੰਦਰਲਾ ਇੱਕ ਵਿਵਾਦ ਚੱਲ ਰਿਹਾ ਸੀ, ਉਹਨਾਂ ਨੇ ਬਹੁਤ ਕਾਹਲੀ ਕਰਕੇ ਬਠ ਬਰਨਾ ਬਰਨਾਲੇ ਜਾ ਕੇ ਮਤਲਬ ਕਿ ਇੱਕ ਤਰ੍ਹਾਂ ਦਾ ਇੱਕ ਗੁੱਟਬੰਦ ਇੱਕ ਤਰੀਕੇ ਨਾਲ ਲਗਾਤਾਰ ਅੰਦਰ ਕੁਛ ਲੋਕ ਚੱਲ ਰਹੇ ਸੀ। ਔਰ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਗੁੱਟਬੰਦ ਕਾਰਵਾਈਆਂ ਦੇ ਵਿੱਚ ਮੁੱਖ ਤੌਰ 'ਤੇ ਦੋ ਸਾਥੀ ਲਿਪਤ ਸੀਗੇ। ਨੰਬਰ ਵਨ ਗੁਰਮੀਤ ਸਿੰਘ ਦਿੱਤੂਪੁਰ ਜੋ ਸਾਡੇ ਸੂਬਾ ਕਮੇਟੀ ਮੈਂਬਰ ਸੀ, ਅਤੇ ਪਵਿੱਤਰ ਸਿੰਘ ਲਾਲੀ ਜੋ ਬਰਨਾਲੇ ਤੋਂ ਸੂਬਾ ਕਮੇਟੀ ਮੈਂਬਰ ਸੀਗੇ। ਉਹਨਾਂ ਦੋਨਾਂ ਦੀ ਜਿਹੜੀ ਸਾਜ਼ਿਸ਼ ਸੀ ਜਥੇਬੰਦੀ ਦੇ ਅੰਦਰ ਲਗਾਤਾਰ ਜਾਣੀ ਅੰਤਰ ਵਿਰੋਧ ਸੀ ਜਿਹੜੇ ਉਹਨਾਂ ਨੂੰ ਹੱਲ ਨਹੀਂ ਸੀ ਕਰਨ ਦੇ ਰਹੇ। ਅਤੇ ਮੈਂ ਇਹ ਸਪਸ਼ਟ ਕਰਨਾ ਚਾਹੁੰਦਾ, ਗੁਰਦੁਆਰਾ ਸਾਹਿਬ 'ਚ ਬੈਠਾ ਕਿ ਬੁੱਟਰ ਸਾਹਿਬ, ਚਰਨਜੀਤ ਕੌਰ, ਧੂੜ ਸਾਹਿਬ ਅਤੇ ਸਾਹਿਬ ਸਿੰਘ ਵੀ ਇਹ ਅਸਲ 'ਚ ਇੱਕ ਤਰ੍ਹਾਂ ਦਾ ਕਹਿ ਲਓ ਗੁੰਮਰਾਹ ਨਾ ਕਹੋ ਜਾਂ ਉਹਨਾਂ ਨੇ ਉਹਨਾਂ ਦੀ ਗੱਲ ਨੂੰ ਜਾਂ ਜਥੇਬੰਦੀ ਦੇ ਹੱਲ ਵਿਰੋਧਾਂ ਨੂੰ, ਅੰਤਰ ਵਿਰੋਧਾਂ ਨੂੰ ਹੱਲ ਕਰਨ ਦੀ ਬਜਾਏ ਉਹਨੂੰ ਜਲਦੀ ਕਰਕੇ ਗੁਰਮੀਤ ਦਿੱਤੂਪੁਰ ਦੇ ਨਾਲ ਲੱਗ ਕੇ ਜਥੇਬੰਦੀ ਦੇ ਅੰਦਰ ਇੱਕ ਤਰ੍ਹਾਂ ਦਾ ਕਹਿ ਲਓ ਸਪਰੇਟ ਹੋ ਗਈ। ਪਰ ਮੈਂ ਗੱਲ ਤੁਹਾਡੇ ਰਾਹੀਂ ਇਹ ਵੀ ਸਪਸ਼ਟ ਕਰਨਾ ਚਾਹੁੰਦਾ ਕਿ ਸਾਡੇ ਪੰਜਾਬ ਦੇ ਪਟਿਆਲੇ, ਪੰਜਾਬ ਦੇ ਬਹੁਤੇ ਸਾਰੇ ਜ਼ਿਲ੍ਹੇ, ਇਹ ਨਹੀਂ ਹੈ ਵੀ ਕੋਈ ਜ਼ਿਲ੍ਹਾ ਇਹਨਾਂ ਨਾਲ, ਪਟਿਆਲੇ ਜ਼ਿਲ੍ਹੇ ਦੇ ਬਾਦਸ਼ਾਹਪੁਰ ਬਲਾਕ ਨੂੰ ਛੱਡ ਕੇ ਤਕਰੀਬਨ ਸਾਰੇ ਬਲਾਕ ਨੇ ਜਿਹੜੇ ਅੱਜ ਸਾਡੀ ਮੇਨ ਜਥੇ ਪਾਤੜਾਂ ਤੁਹਾਡੇ ਸਾਹਮਣੇ ਸਾਰਾ ਬੈਠਾ। ਸਿਮੀਲਰਲੀ ਬਰਨਾਲੇ ਦੇ ਅੰਦਰ ਵੀ ਜਿੱਥੇ ਪਵਿੱਤਰ ਲਾਲੀ ਦਾ ਆਪ ਜ਼ਿਲ੍ਹਾ, ਉੱਥੇ ਵੀ ਬਹੁ ਗਿਣਤੀ ਜਿਹੜੇ ਲੋਕ ਨੇ ਸਾਡੇ ਨੇ, ਬਹੁ ਗਿਣਤੀ ਮਤਲਬ ਮੇਨ ਲੀਡਰਸ਼ਿਪ ਸਾਡੇ ਨਾਲ ਹੈ। ਉਹਦੇ ਤੋਂ ਇਲਾਵਾ ਕਿਤੇ ਵੀ ਸਾਡੇ ਜਿਹੜੇ ਲੋਕ ਨੇ, ਮਤਲਬ ਕਿ ਚਾਹੇ ਸਾਡਾ ਅੱਜ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਕੰਮ ਹੈ, ਜਿਵੇਂ ਮੰਨ ਲਓ ਪਟਿਆਲਾ, ਸਾਡਾ ਬਰਨਾਲਾ, ਫਤਿਹਗੜ੍ਹ ਸਾਹਿਬ, ਫਰੀਦਕੋਟ, ਮੁਕਤਸਰ, ਤਰਨਤਾਰਨ, ਮਾਨਸਾ, ਗੁਰਦਾਸਪੁਰ, ਕਪੂਰਥਲਾ, ਇਹ ਸਾਰੇ, ਲੁਧਿਆਣਾ, ਮਲੇਰਕੋਟਲਾ, ਇਹ ਮੋਹਾਲੀ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਮਤਲਬ ਕਿ ਆਪਣੀ ਜਥੇਬੰਦੀ ਜਿਹੜੀ ਸੰਭਾਲੀ ਹੋਈ ਆ। ਨੁਕਸਾਨ ਹੋਇਆ ਨੋ ਡਾਊਟ, ਔਰ ਜਿਹੜੇ ਬੰਦੇ ਥੋੜ੍ਹਾ ਜਿਹਾ ਕਹਿ ਲਓ ਕਿ ਚੀਜ਼ਾਂ ਨੂੰ ਘੱਟ ਨਾ ਸਮਝਦੇ ਹੋਏ ਗੁੰਮਰਾਹ ਹੀ ਕਹੂੰਗਾ ਮੈਂ ਹੋ ਗਏ, ਉਹਨਾਂ ਨੂੰ ਅਪੀਲ ਹੈ ਕਿ
ਉਹ ਮੁਕੰਮਲ ਤੌਰ ਤੇ ਤੁਹਾਡੇ ਨਾਲੋਂ ਵੱਖ ਹੋ ਚੁੱਕੇ ਆ ਉਹ?
ਉਹਨਾਂ ਨੇ ਐਲਾਨ ਕਰਤਾ ਬਰਨਾਲੇ ਕਿ ਅਸੀਂ ਅਸੀਂ ਅਸਲ 'ਚ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਹੈ। ਉਹਨਾਂ ਨੇ ਇਹ ਵੀ ਕੀਤਾ ਕਿ ਬਰਨਾਲੇ ਡਾਕਟਰ ਦਰਸ਼ਨਪਾਲ ਨੂੰ ਅਤੇ ਅਵਤਾਰ ਮਹਿਮੇ ਨੂੰ ਅਤੇ ਗੁਰਮੀਤ ਮਹਿਮੇ ਨੂੰ ਅਸੀਂ ਖਾਰਜ ਕਰਦੇ ਹਾਂ। ਅਸੀਂ ਵੀ ਇੱਕ ਉਹ ਤੋਂ ਬਾਅਦ ਵੱਡੀ ਮੀਟਿੰਗ ਕੀਤੀ ਹੈ ਬਰਨਾਲੇ, ਉਹਦੇ 'ਚ ਅਸੀਂ ਵੀ ਬੁੱਟਰ ਸਾਹਿਬ ਨੂੰ ਅਤੇ ਗੁਰਮੀਤ ਦਿੱਤੂਪੁਰ ਨੂੰ ਅਤੇ ਪਵਿੱਤਰ ਲਾਲੀ ਨੂੰ, ਤਿੰਨਾਂ ਨੂੰ ਹੀ ਸੂਬੇ ਦੇ ਆਗੂਆਂ ਨੂੰ ਖਾਰਜ ਕੀਤਾ। ਅਸੀਂ ਕੋਈ ਇਹਨਾਂ ਨੂੰ ਇਹਨਾਂ ਦਾ ਮਤਲਬ ਹਲੇ ਅਸੀਂ ਕਹਿੰਦੇ ਹਾਂ ਕਿ ਜਿਹੜੇ ਜਿਹੜੇ ਗੁੰਮਰਾਹ ਹੋਏ ਨੇ ਇਹ ਸਮਝਣ ਹਲੇ ਆਪਾਂ ਜਥੇਬੰਦੀ ਇਕੱਠੀ ਚਲਾ ਸਕਦੇ ਹਾਂ। ਇਹਨਾਂ ਲਈ ਜਗ੍ਹਾ ਹੈ ਜਥੇਬੰਦੀ, ਲੇਕਿਨ ਗੁਰਮੀਤ ਦਿੱਤੂਪੁਰ ਤੇ ਪਵਿੱਤਰ ਲਾਲੀ ਲਈ ਕੋਈ ਜਗ੍ਹਾ ਨਹੀਂ, ਨੰਬਰ ਇੱਕ। ਨੰਬਰ ਦੋ ਨੰਬਰ ਦੋ ਕਿਉਂਕਿ ਛੱਬੀ ਤਰੀਕ ਨੂੰ ਸਾਡੇ ਪ੍ਰੋਗਰਾਮ ਨੇ ਸਾਰੇ ਦੇਸ਼ ਦੇ ਅੰਦਰ ਸੰਯੁਕਤ ਕਿਸਾਨ ਮੋਰਚਾ ਦੇ, ਪੂਰੇ ਸੂਬਿਆਂ ਦੇ ਅੰਦਰ ਸਾਡੀਆਂ ਮੰਗਾਂ ਕਹਿ ਲਓ ਕਿ ਜਿਹੜੀ ਭੂਮੀ ਅਧਿਗ੍ਰਹਿਣ ਬਿੱਲ ਹੈ ਜਿਹੜਾ ਦੋ ਹਜ਼ਾਰ ਤੇਰਾਂ ਲਾਗੂ ਕਰਾਉਣ ਲਈ, ਐਮ ਐਸ ਪੀ ਲੀਗਲ ਗਰੰਟੀ, ਕਰਜ਼ਾ ਮੁਕਤੀ, ਬਿਜਲੀ ਸੋਧ ਬਿੱਲ ਵਾਪਸ ਲੈਣ ਲਈ, ਚਾਰ ਲੇਬਰ ਕੋਡ ਜਿਹੜੇ ਕੱਲ੍ਹ ਲਾਗੂ ਕੀਤੇ ਨੇ ਉਹਨਾਂ ਦਾ ਵਿਰੋਧ ਕਰਨ ਲਈ ਸਾਰੇ ਮੁਲਕ ਦੇ ਅੰਦਰ ਵੱਡੇ ਵੱਡੇ ਪ੍ਰੋਗਰਾਮ ਹੋ ਰਹੇ ਨੇ। ਪੰਜਾਬ ਦੀਆਂ ਜਥੇਬੰਦੀਆਂ ਚੰਡੀਗੜ੍ਹ ਇੱਕ ਵੱਡਾ ਇਕੱਠ ਕਰਨ ਜਾ ਰਹੀਆਂ ਨੇ ਚੌਂਤੀ ਸੈਕਟਰ 'ਚ। ਉਹਦੀ ਤਿਆਰੀ ਵਾਸਤੇ ਵੀ ਅੱਜ ਦੀ ਮੀਟਿੰਗ ਵੱਖ-ਵੱਖ ਬਲਾਕਾਂ ਦੀ ਹੋ ਰਹੀ ਹੈ, ਜ਼ਿਲ੍ਹਿਆਂ ਦੀ ਹੋ ਰਹੀ ਹੈ। ਹਜ਼ਾਰਾਂ ਦੀ ਕਈ ਹਜ਼ਾਰਾਂ ਦੀ ਗਿਣਤੀ 'ਚ ਲੋਕ ਚੰਡੀਗੜ੍ਹ ਪਹੁੰਚਣਗੇ। ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਚੰਡੀਗੜ੍ਹ ਵੱਲ ਅਸੀਂ ਮਾਰਚ ਕਰਕੇ ਜਾਵਾਂਗੇ।
ਜਿਵੇਂ ਕਿ ਡਾਕਟਰ ਸਾਹਿਬ, ਪਹਿਲਾਂ ਵੀ ਜਿਹੜਾ ਬਹੁਤ ਚਰਚਾ ਦਾ ਵਿਸ਼ਾ ਬਣਿਆ ਰਿਹਾ, ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਉਹ ਵੱਖੋ ਵੱਖਰੇ ਪਲੇਟਫਾਰਮ ਤੇ ਜਾ ਕੇ ਲੜਾਈ ਆ ਜਿਹੜੀ ਲੜ ਰਹੀਆਂ, ਹਾਲਾਂਕਿ ਲੜਾਈ ਆ ਜਿਹੜੀ ਸੈਂਟਰ ਗੌਰਮੈਂਟ ਦੇ ਨਾਲ ਸਾਰੀ ਸਾਂਝੀ ਹੈ। ਤਾਂ ਹੁਣ ਕਿਵੇਂ ਦੇਖਦੇ ਹੋ, ਜਿਵੇਂ ਤੁਹਾਡੀ ਜਥੇਬੰਦੀ ਦੇ ਵਿੱਚੋਂ ਵੀ ਆ ਜਿਹੜੇ ਕਾਫੀ ਜਿਹੜਾ ਵਖਰੇਵਾਂ ਪੈਦਾ ਹੋ ਗਿਆ, ਇਹ ਜਿਹੜੀ ਲੜਾਈ ਆ ਅੱਗੇ ਬਹੁਤ ਲੰਬੀ ਸੀਗੀ, ਕਿਸ ਤਰ੍ਹਾਂ ਹੋਊਗਾ ਇਹ ਮਸਲਾ?
ਨਹੀਂ ਦੇਖੋ, ਲੜਾਈ ਤੁਹਾਡੇ ਨਾਲ ਬਿਲਕੁਲ ਸਹੀ ਹੈ, ਚਾਹੇ ਉਹ ਐਮ ਐਸ ਪੀ ਤੇ ਕਰਜ਼ਾ ਮੁਕਤੀ ਦੀ ਲੜਾਈ ਹੈ, ਚਾਹੇ ਉਹ ਬੰਦੀ ਸਿੰਘਾਂ ਦੀ ਲੜਾਈ ਹੈ, ਚਾਹੇ ਬਿਜਲੀ ਬਿੱਲ ਸੋਧ ਬਿੱਲ ਹੈ ਜਿਹੜਾ ਉਹ ਵਾਪਸ ਕਰਾਉਣ ਦੀ ਲੜਾਈ ਹੈ, ਚਾਹੇ ਚਾਰ ਲੇਬਰ ਕੋਡ ਦੀ ਲੜਾਈ ਹੈ। ਉਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਿਸਾਨ ਜਥੇਬੰਦੀਆਂ ਪੰਜਾਬ ਦੀਆਂ ਚਾਰ ਥੰਮ੍ਹ ਨੇ। ਸੰਯੁਕਤ ਕਿਸਾਨ ਮੋਰਚਾ, ਕਿਸਾਨ ਮਜ਼ਦੂਰ ਮੋਰਚਾ ਪੰਨੂ ਪੰਧੇਰ ਦਾ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਡੱਲੇਵਾਲ ਦਾ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹਰਦੋ ਝੰਡੇ ਉਹਨਾਂ ਦਾ। ਇਹ ਚਾਰ ਥੰਮ੍ਹ ਨੇ ਜਿਹੜੇ ਪੰਜਾਬ 'ਚ ਨੇ, ਲੇਕਿਨ ਇਹਦੀਆਂ ਜਿਹੜੀਆਂ ਜੜ੍ਹਾਂ ਤੇ ਇਹਨਾਂ ਦੀਆਂ ਸ਼ਾਖਾਵਾਂ ਨੇ ਪੂਰੇ ਭਾਰਤ 'ਚ ਨੇ ਔਰ ਦੁਨੀਆ ਤੇ ਦੇਸ਼ ਦੇ ਲੋਕ ਦੇਖ ਰਹੇ ਨੇ ਇਹਨਾਂ ਚਾਰਾਂ ਵੱਲ। ਜੇ ਮੈਂ ਤੁਹਾਡੀ ਗੱਲ ਨੂੰ ਤਕੜੀ ਕਰ ਰਿਹਾ ਕਰ ਰਿਹਾ ਕਿ ਇਹਨਾਂ ਦਾ ਇਕੱਠੇ ਹੋਣਾ ਇਹਨਾਂ ਮੁੱਦਿਆਂ ਤੇ ਬਹੁਤ ਜ਼ਰੂਰੀ ਹੈ। ਖੁਸ਼ੀ ਦੀ ਗੱਲ ਇਹ ਹੈ ਕਿ ਚੌਦਾਂ ਤਰੀਕ ਨੂੰ ਸ਼ੰਭੂ ਬਾਰਡਰ ਦੇ ਉੱਤੇ ਜੋ ਕੌਮੀ ਇਨਸਾਫ ਮੋਰਚੇ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਬੰਦੀ ਸਿੰਘਾਂ ਦੀ ਰਿਹਾਈ ਤੇ ਬੇਅਦਬੀਆਂ ਦੇ ਮਸਲੇ ਦੇ ਵਾਸਤੇ ਸਜ਼ਾਵਾਂ ਦੇਣ ਲਈ ਤੇ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਜਿਹੜੇ ਬੰਦੀ ਸਿਆਸੀ ਪ੍ਰਿਜ਼ਨਰ ਨੇ ਉਹਨਾਂ ਦੀ ਰਿਹਾਈ ਲਈ, ਉਹਦੇ 'ਚ ਚਾਰੇ ਮੋਰਚੇ ਸ਼ਾਮਲ ਸੀ। ਹੁਣ ਬਿਜਲੀ ਸੋਧ ਬਿੱਲ ਦੋ ਦੀ ਲੜਾਈ ਹੋਊਗੀ, ਮੈਨੂੰ ਪੂਰੀ ਆਸ ਹੈ ਉਹਦੇ ਵਿੱਚ ਵੀ ਚਾਰੇ ਮੋਰਚੇ ਹਾਜ਼ਰ ਸੀ। ਪੰਜਾਬ ਯੂਨੀਵਰਸਿਟੀ ਦੀ ਲੜਾਈ ਹੋਈ, ਉਹਦੇ 'ਚ ਵੀ ਚਾਰੇ ਮੋਰਚੇ ਹਾਜ਼ਰ ਸੀ। ਸਿਰਫ ਜਿਹੜੇ ਕਿਸਾਨਾਂ ਦੇ ਮੁੱਦਿਆਂ ਤੇ ਇਹਨਾਂ ਦਾ ਇੱਕ ਹੋਣਾ, ਸਾਡੀ ਯੂਨੀਅਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਇਹਦੇ ਲਈ ਦਿਨ ਰਾਤ ਇੱਕ ਕਰ ਰਹੀ ਹੈ ਕਿ ਅਸੀਂ ਨੇੜੇ ਹੋਈਏ। ਮੈਂ ਤਾਂ ਅਪੀਲ ਵੀ ਕੀਤੀ ਹੈ ਪਰਸੋਂ ਵੀਡੀਓ ਪਾ ਕੇ, ਪੰਜਾਬ ਦੇ ਲੋਕਾਂ ਨੂੰ ਕਿਹਾ, ਸਿੱਖ ਸੰਸਥਾਵਾਂ ਸੰਪਰਦਾਵਾਂ ਨੂੰ ਕਿਹਾ ਵੀ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣ, ਬਿਜਲੀ ਸੋਧ ਬਿੱਲ ਵਾਪਸ ਕਰਾਉਣਾ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਲਈ। ਅੱਜ ਹੁਣ ਚੰਡੀਗੜ੍ਹ ਦਾ ਆ ਗਿਆ, ਚੰਡੀਗੜ੍ਹ ਕੇਂਦਰ ਸਰਕਾਰ ਹੈ ਜਿਹੜਾ ਆਪਣਾ ਸੂਬਾ ਬਣਾਉਣ ਜਾ ਰਿਹਾ, ਉਹਦੇ ਵਾਸਤੇ ਵੀ ਸਾਡੀ ਲੜਾਈ ਹੈ ਜਿਹੜੀ ਸਾਡੀਆਂ ਕਿਸਾਨ ਜਥੇਬੰਦੀਆਂ ਇਹ ਸਮੁੱਚੀ ਲੜਾਈ ਦੀ ਰੀੜ੍ਹ ਦੀ ਹੱਡੀ ਤੇ ਇੰਜਣ ਬਣਦੀਆਂ ਨੇ, ਬਣਨਗੀਆਂ ਵੀ। ਔਰ ਇਹਦੇ ਲਈ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਇਹ ਚਾਰ ਥੰਮ੍ਹ ਨੇ ਜਿਹੜੇ ਇਹ ਜੇ ਸਿੱਧੇ ਖੜਨਗੇ ਤਾਂ ਮੰਜਾ ਬਿਸਤਰਾ ਵਧੀਆ ਟਿਕੂਗਾ, ਤਾਂ ਲੜਾਈ ਜਿਹੜੀ ਅੱਗੇ ਵਧੀਆ।
ਡਾਕਟਰ ਸਾਹਿਬ, ਤੁਹਾਡੇ ਕਹਿਣ ਮੁਤਾਬਕ ਲੜਾਈਆਂ ਤਾਂ ਹਜੇ ਪਿਛਲੀਆਂ ਹੀ ਪੈਂਡਿੰਗ ਪਈਆਂ ਸਾਰੀਆਂ ਸੈਂਟਰ ਸਰਕਾਰ ਦੇ ਨਾਲ।
ਜੀ ਬਿਲਕੁਲ ਬਿਲਕੁਲ।
ਆ ਜਿਹੜਾ ਜਿਹੜਾ ਚੰਡੀਗੜ੍ਹ ਵਾਲਾ ਮੁੱਦਾ ਜਿਹੜਾ ਉਹ ਸੈਂਟਰ ਵੱਲੋਂ ਨਵਾਂ ਛੇੜਿਆ ਜਾ ਰਿਹਾ, ਹਾਲਾਂਕਿ ਪਿਛਲੇ ਹਲੇ ਪੈਂਡਿੰਗ ਪਏ ਆ।
ਅਸੀਂ ਜਦੋਂ
ਕਿਵੇਂ ਦੇਖਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਲੜਾਈ ਦੇ?
ਨਹੀਂ ਨਹੀਂ ਮੈਂ ਤਾਂ ਦੇਖੋ ਆਪਣੀ ਗੱਲ ਨੂੰ ਫੇਰ ਦੁਹਰਾ ਰਿਹਾ ਕਿ ਇਹ ਮਸਲੇ ਚਾਹੇ ਚੰਡੀਗੜ੍ਹ ਨੂੰ ਕੇਂਦਰ ਸਰਕਾਰ ਹਥਿਆਰ ਆ, ਚਾਹੇ ਯੂਨੀਵਰਸਿਟੀ ਤੇ ਹਮਲਾ ਕੀਤਾ ਸੀ, ਚਾਹੇ ਕੈਦੀ ਜਿਹੜੇ ਸਿਆਸੀ ਕੈਦੀ ਨੇ ਉਹਨਾਂ ਨੂੰ ਰਿਹਾਈ ਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੈ, ਚਾਹੇ ਉਹ ਮਸਲਾ ਹੈ ਬਿਜਲੀ ਸੋਧ ਬਿੱਲ ਦਾ। ਇਹ ਮਤਲਬ ਕਾਰਪੋਰੇਟ ਹੁਣੇ ਯੂ ਐਸ ਨਾਲ ਸਮਝੌਤਾ ਹੋਣ ਜਾ ਰਿਹਾ, ਜਿਹੜਾ ਬਾਈਲੇਟਰਲ ਟ੍ਰੇਡ ਹੋਣ ਜਾ ਰਿਹਾ। ਇਹ ਜਿਹੜਾ ਹਮਲਾ ਸਾਡੇ ਤੇ ਪੂੰਜੀ ਦਾ ਤੇ ਸਾਮਰਾਜਵਾਦੀਆਂ ਦਾ ਤੇ ਕਾਰਪੋਰੇਟ ਘਰਾਣਿਆਂ ਦਾ, ਇਹਦੇ ਵਿਰੁੱਧ ਬਹੁਤ ਵੱਡੀ ਏਕਤਾ ਦੀ ਲੋੜ ਹੈ। ਸਾਡੀਆਂ ਜਦ ਮੈਨੂੰ ਕਹਿਣ 'ਚ ਕੋਈ ਸ਼ਰਮ ਨਹੀਂ, ਹਰਜ ਨਹੀਂ, ਸਾਡੀਆਂ ਜਥੇਬੰਦੀਆਂ ਦੇ ਅੰਦਰ ਕੁਝ ਲੋਕ ਨੇ ਜਿਹੜੇ ਇੰਨੀ ਸਿਆਣਪ ਨਾਲ ਨਹੀਂ ਚੱਲਦੇ। ਉਹ ਨਿੱਕੀਆਂ ਨਿੱਕੀਆਂ ਪੁਰਾਣੀਆਂ ਗੱਲਾਂ ਤੇ ਜੀ ਉਹਨਾਂ ਨੇ ਫਲਾਣੀ ਗੱਲ ਕੀਤੀ, ਉਹ ਲਾਲ ਕਿਲੇ ਤੇ ਗਏ, ਉਹਨਾਂ ਨੇ ਜੀ ਸਰਕਾਰ ਨਾਲ ਗੱਲਬਾਤ ਕਰ ਲਈ, ਉਹਨਾਂ ਨੇ ਚੜੂਨੀ ਵਰਗਿਆਂ ਨੇ ਤੇ ਰਾਜੇਵਾਲ ਉਹਨਾਂ ਨੇ ਪਾਰਟੀ ਬਣਾ ਲਈ। ਕੋਈ ਗੱਲ ਨਹੀਂ, ਉਦੋਂ ਕੀਤਾ ਸੀ, ਅੱਜ ਤਾਂ ਉਹ ਸਹਿਮਤ ਨੇ ਨਾ ਇਸ ਗੱਲ ਤੇ ਵੀ ਇਕੱਠੇ ਸਹਿਮਤ ਹੋਣ ਵੀ ਆਓ ਇਕੱਠੇ ਹੋ ਕੇ ਲੜੀਏ। ਇਹ ਗਲਤੀਆਂ ਜਿਹੜੀਆਂ ਪਿਛਲੀਆਂ ਨੇ ਅੱਗੇ ਤੋਂ ਨਹੀਂ ਹੋਣਗੀਆਂ, ਪਰ ਪਿਛਲੀਆਂ ਗਲਤੀਆਂ ਦੀ ਮਾਫੀ ਮੰਗਣ ਲਈ ਕਿਹਾ ਜਾਵੇ, ਇਹਦੇ ਨਾਲ ਏਕਤਾ ਨਹੀਂ ਹੋ ਸਕਦੀ।
ਡਾਕਟਰ ਸਾਹਿਬ, ਇੱਕ ਜਿਵੇਂ ਤੁਸੀਂ ਕਹਿ ਰਹੇ ਹੋ ਕ੍ਰਾਂਤੀ ਕਿਸਾਨ ਯੂਨੀਅਨ ਆ, ਹੁਣ ਉਹ ਕਹਿੰਦੇ ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਇੱਕ ਤੁਸੀਂ ਕਹਿੰਦੇ ਹੋ ਕ੍ਰਾਂਤੀ, ਜੇ ਅਗਰ ਦੋ ਫਾੜ ਹੁੰਦੀ ਹੈ ਤਾਂ ਤੁਹਾਡਾ ਪਹਿਲਾਂ।
ਨਹੀਂ ਨਹੀਂ ਮੈਨੂੰ ਲੱਗਦਾ ਦੇਖੋ ਬਹੁਤ ਸਾਰੇ ਬਹੁਤ ਸਾਰੀਆਂ ਭਾਰਤੀ, ਮੈਨੂੰ ਲੱਗਦਾ ਕਿ ਉਹਨਾਂ ਦੀ ਜਥੇਬੰਦੀ ਉਹਨਾਂ ਨੇ ਬਣਾਈ ਆ।
ਝੰਡਾ ਬੈਜ ਵਗੈਰਾ ਜੋ ਵੀ ਆ ਵੱਖਰਾ ਹੋਊਗਾ।
ਮੈਂ ਜੀ ਆਇਆਂ ਕਹਿੰਦਾ, ਉਹ ਸੰਯੁਕਤ ਕਿਸਾਨ ਮੋਰਚੇ 'ਚ ਆਉਣਗੇ, ਇਹ ਵੀ ਜੀ ਆਇਆਂ ਕਹਿੰਦਾ, ਆਉਣ ਜੀ ਸਦਕੇ ਆਉਣ। ਲੇਕਿਨ ਜਥੇਬੰਦੀ ਦੇ ਵਖਰੇਵੇਂ ਲਈ ਉਹਨਾਂ ਨੂੰ ਜ਼ਰੂਰੀ ਆਪਣੇ ਨਾਮ ਦੇ ਵਿੱਚ ਕੋਈ ਤਬਦੀਲੀ ਕਰ ਲੈਣੀ ਚਾਹੀਦੀ ਹੈ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਬੁੱਟਰ ਰੱਖ ਲੈਣ, ਕੋਈ ਇਹੋ ਜਿਹਾ ਰੱਖ ਲੈਣ। ਜਥੇਬੰਦੀਆਂ ਬਹੁਤ ਅੱਡ ਹੁੰਦੀਆਂ ਆਈਆਂ ਨੇ ਹੁਣ ਤੱਕ, ਮੈਂ ਜਥੇਬੰਦੀਆਂ ਚੋਂ ਦਸ ਦਸ ਜਥੇਬੰਦੀਆਂ ਬਣਦੀਆਂ ਦੇਖੀਆਂ ਨੇ, ਲੇਕਿਨ ਇਹ ਵਖਰੇਵਾ ਤਾਂ ਕਰਨਾ ਹੀ ਪੈਣਾ, ਚਾਹੇ ਝੰਡੇ 'ਚ, ਚਾਹੇ ਲੋਗੋ 'ਚ, ਚਾਹੇ ਨਾਮ 'ਚ, ਇਹ ਕਰਨਾ ਪੈਣਾ। ਕਿਉਂਕਿ ਸੰਯੁਕਤ ਕਿਸਾਨ ਮੋਰਚੇ ਵਾਲੇ ਵੀ ਕਹਿਣਗੇ ਭਾਈ ਤੁਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਆ ਪਹਿਲਾਂ ਹੈਗੀ ਐਸ ਕੇ ਐਮ 'ਚ, ਤੁਸੀਂ ਦੋ ਜਥੇਬੰਦੀਆਂ ਪਹਿਲਾਂ ਵੀ ਹੋਇਆ ਇਹ। ਸੋ ਇਸ ਕਰਕੇ ਮੇਰੀ ਅਪੀਲ ਤੁਹਾਡੇ ਰਾਹੀਂ ਉਹਨਾਂ ਨੂੰ ਇਹ ਹੈ ਕਿ ਆਪਣੇ ਨਾਮ 'ਚ, ਪਹਿਲਾਂ ਤਾਂ ਮੇਰੀ ਅਪੀਲ ਦੂਜੀ ਹੈ ਵੀ ਜਿਹੜੇ ਉਹਨਾਂ ਨੇ ਮਤਲਬ ਕਿ ਗੁਰਮੀਤ ਦਿੱਤੂਪੁਰ ਉਹਨਾਂ ਦੇ ਜਾਂ ਪਵਿੱਤਰ ਲਾਲੀ ਉਹਨਾਂ ਦੇ ਬਹਿਕਾਵੇ 'ਚ ਅੱਡ ਗਏ ਨੇ, ਘੱਟੋ ਘੱਟ ਬਾਦਸ਼ਾਹਪੁਰ ਵਾਲੇ ਤੇ ਪਾਤੜਾਂ ਵਾਲੇ ਜਿਹੜੇ ਸਾਡੇ ਸਾਥੀ ਨੇ ਉਹ ਸਮਝਣ, ਉਹ ਜ਼ਰੂਰ ਸਾਡੇ ਨਾਲ ਗੱਲਬਾਤ ਚਲਾ ਕੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਹੀ ਹਿੱਸਾ ਬਣ। ਵੱਖਰੀ ਬਣਾ ਕੇ ਅਸੀਂ ਤਾਂ ਸਾਰੇ ਮੋਰਚਿਆਂ ਨੂੰ ਇਕੱਠੇ ਕਰਨ ਦੀ ਸੋਚ ਰਹੇ ਹਾਂ, ਸਾਡੀ ਆਪਣੀ ਜਥੇਬੰਦੀ 'ਚੋਂ ਬੰਦੇ ਅੱਡ ਹੋਏ ਨੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹ ਜਿਹੜੇ ਜਿਹਨੇ ਵੀ ਗੁੰਮਰਾਹ ਹੋਏ ਨੇ ਲੋਕ, ਚਾਹੇ ਕਿੰਨੇ ਵੀ ਨੇ, ਉਹ ਆਉਣ, ਗੱਲਬਾਤ ਕਰਨ ਤੇ ਅਸੀਂ ਇਕੱਠੇ ਕੰਮ ਕਰੀਏ। ਪਰ ਜੇ ਉਹਨਾਂ ਨੇ ਅਲੱਗ ਵੀ ਕੰਮ ਕਰਨਾ ਹੈ ਤਾਂ ਜਿਹੜੀ ਪਹਿਚਾਣ ਦਾ ਸਵਾਲ ਹੈ, ਕਿਉਂਕਿ ਦੇਖੀ ਮੇਰੀ ਜਥੇਬੰਦੀ ਹੈਗੀ ਅੱਠ ਸੂਬਿਆਂ 'ਚ, ਅਸੀਂ ਸਤਾਰਾਂ ਜ਼ਿਲ੍ਹਿਆਂ 'ਚ ਪੰਜਾਬ ਦਿਆਂ 'ਚ। ਇਸ ਕਰਕੇ ਉਹ ਜਿੰਨੇ ਕੁ ਵੀ ਝੰਡੇ ਲੈ ਕੇ ਜਾਣਗੇ ਕਿਤੇ, ਉਹ ਲੋਕਾਂ ਨੇ ਇਹੀ ਸਮਝਣਾ ਵੀ ਉਹਨਾਂ ਦੀ ਉਹ ਜਥੇਬੰਦੀ ਹੈ। ਉਹਨਾਂ ਨੂੰ ਵੱਖਰੇ ਬਣਨ ਆਪਣਾ ਕਰਨ ਲਈ, ਪਹਿਚਾਣ ਕਰਨ ਲਈ ਉਹਨਾਂ ਦੀ ਜ਼ਰੂਰਤ ਹੈ।
ਮੈਂ ਨਹੀਂ ਕਹਿੰਦਾ ਕਿ ਅਸੀਂ ਮੰਗ ਕਰ ਰਹੇ, ਉਹਨਾਂ ਦੀ ਵੀ ਜ਼ਰੂਰਤ ਹੋ ਜਾਣੀ ਹੈ ਵੀ ਕਿਵੇਂ ਆਪਣੇ ਆਪ ਦੀ ਵੱਖਰੀ ਪਹਿਚਾਣ ਉਹਨਾਂ ਦੀ ਕਿਵੇਂ ਹੋਵੇ।
ਜੀ ਜੀ
ਉਹ ਬਰੈਕਟ 'ਚ ਜਿਵੇਂ ਉਹ ਧਨੇਰ ਪਾਉਂਦਾ ਹੈ ਤੇ ਦੂਜਾ ਬੂਟਾ ਬੁਰਜ ਗਿੱਲ ਪਾਉਂਦਾ ਹੈ, ਜਾਂ ਬੁੱਟਰ ਸਾਹਿਬ ਪਾ ਲਿਆ ਕਰਨ।
ਹਾਂਜੀ ਹਾਂਜੀ।
ਸਾਡੀ ਤਾਂ ਆਲ ਇੰਡੀਆ ਦੀ ਜਥੇਬੰਦੀ ਹੈ ਜੀ। ਹਿੰਦੀ 'ਚ ਵੀ ਸਾਡਾ ਇਹੀ ਨਾਮ ਹੈ, ਸਾਡਾ ਨਾਮ ਦੇਖੋ ਝਾਰਖੰਡ 'ਚ ਵੀ ਇਹੀ ਹੈ, ਸਾਡਾ ਨਾਮ ਬਿਹਾਰ 'ਚ ਵੀ ਇਹੀ ਹੈ, ਛੱਤੀਸਗੜ੍ਹ 'ਚ ਵੀ ਇਹੀ ਹੈ, ਰਾਜਸਥਾਨ 'ਚ ਵੀ।
ਤੁਹਾਡੀ ਸੇਮ ਰਹੂਗੀ ਕ੍ਰਾਂਤੀਕਾਰੀ।
ਸਾਡੀ ਤਾਂ ਸੇਮ ਚੱਕ ਰਹੀ ਵੀ ਹੈ। ਇਸ ਤਾਂ ਆਲ ਇੰਡੀਆ ਦੀ ਸਾਡੀ ਸਤਾਰਾਂ ਮੈਂਬਰੀ ਟੀਮ ਸਾਡੀ ਆਲ ਇੰਡੀਆ ਦੀ ਬਣੀ ਹੋਈ ਹੈ। ਪ੍ਰਧਾਨ ਮੈਂ ਹਾਂ, ਖਜ਼ਾਨਚੀ ਮੇਰਾ ਬਿਹਾਰ ਦਾ, ਜਨਰਲ ਸੈਕਟਰੀ ਮੇਰਾ ਯੂਪੀ ਦਾ, ਅਲੀਗੜ੍ਹ ਤੋਂ। ਇਸ ਕਰਕੇ ਅਸੀਂ ਤਾਂ ਜੇ ਕਰਾਂਗੇ, ਕੋਈ ਵੀ ਕੰਮ ਕਰਨਾ, ਇਸ ਤਾਂ ਆਲ ਇੰਡੀਆ ਦੀ ਮੀਟਿੰਗ ਕਰਾਂਗੇ।